ਡਾਕਟਰ ਸਾਹਿਬ, ਕੀ ਨਾਮ ਹੈ?
ਮੈਂ ਜੀ ਡਾਕਟਰ ਤਰਸੇਮ ਗਰਗ ਹਾਂ, ਚੀਫ ਸਿਵਲ ਡਿਫੈਂਸ ਬਠਿੰਡਾ ਦੇ ਅਹੁਦੇ ਤੇ ਮੈਂ ਇਹ ਸੇਵਾਵਾਂ ਨਿਭਾ ਰਿਹਾ।
ਹੁਣ ਜਿਹੜਾ ਤਣਾਅਪੂਰਨ ਮਾਹੌਲ ਬਣਿਆ ਹੋਇਆ ਹੈ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਰ, ਮਾਹੌਲ ਵਧੀਆ ਨਹੀਂ ਹੈ ਦੇਸ਼ ਵਾਸਤੇ, ਦੇਸ਼ ਦੀ ਤਰੱਕੀ ਵਾਸਤੇ ਕੋਈ ਬਹੁਤਾ ਵਧੀਆ ਮਾਹੌਲ ਨਹੀਂ ਹੈ, ਪਰ ਜਦੋਂ ਸਾਡੇ ਤੇ ਕੋਈ ਚੀਜ਼ ਥੋਪ ਦਿੱਤੀ ਗਈ ਹੈ ਤਾਂ ਅਸੀਂ ਉਸ ਚੀਜ਼ ਤੋਂ ਭੱਜ ਵੀ ਨਹੀਂ ਸਕਦੇ। ਤਾਂ ਹੁਣ ਜਿਹੜੀ ਸਾਡੇ ਤੇ ਲੜਾਈ, ਸਾਡੇ ਤੇ ਜੰਗ ਸਾਡੇ ਤੇ ਥੋਪ ਦਿੱਤੀ ਹੈ, ਅਸੀਂ ਉਹਦੇ ਲਈ ਖੜ੍ਹੇ ਹਾਂ ਦੇਸ਼ ਦੇ ਨਾਲ। ਜਿੱਥੇ ਵੀ ਦੇਸ਼ ਨੂੰ ਲੋੜ ਹੈ, ਜਿੱਥੇ ਵੀ ਸਾਡੀ ਜਨਤਾ ਨੂੰ ਲੋੜ ਹੈ, ਅਸੀਂ ਖੜ੍ਹੇ ਹਾਂ ਉੱਥੇ।
ਸਿਵਲ ਡਿਫੈਂਸ ਦਾ ਕੀ ਮਤਲਬ ਕਿ ਮਕਸਦ ਹੁੰਦਾ ਹੈ, ਕਿਸ ਤਰ੍ਹਾਂ ਦੀਆਂ ਸੇਵਾਵਾਂ ਦੇਣੀਆਂ ਨੇ?
ਸਰ, ਸਿਵਲ ਡਿਫੈਂਸ ਬੇਸਿਕਲੀ ਤਾਂ ਬ੍ਰਿਜ ਦਾ ਕੰਮ ਕਰਦੀ ਹੈ ਪਬਲਿਕ ਦੇ ਵਿੱਚ ਤੇ ਸਰਕਾਰ ਦੇ ਨਾਲ। ਪਬਲਿਕ ਨੂੰ ਜਿੱਥੇ ਜ਼ਰੂਰਤ ਹੈ, ਪਬਲਿਕ ਦੀ ਜਿੱਥੇ ਨੀਡ ਹੈ, ਤੇ ਉਹ ਸਰਕਾਰ ਨੂੰ ਇੱਕ ਮੈਸੇਜ ਦੇਣਾ ਹੈ, ਐਡਮਿਨਿਸਟ੍ਰੇਸ਼ਨ ਨੂੰ ਮੈਸੇਜ ਦਿੰਦੀ ਹੈ ਸਿਵਲ ਡਿਫੈਂਸ ਵੀ ਇੱਥੇ ਆਹ ਚੀਜ਼ ਦੀ ਰਿਕੁਆਇਰਮੈਂਟ ਹੈ, ਤੇ ਉਹ ਵਿੱਚ as a mediator, as a bridge ਕੰਮ ਕਰਦੀ ਹੈ, ਤੇ ਉਹ ਸਿਵਲ ਡਿਫੈਂਸ ਦੀ ਅਸੀਂ ਕਰ ਰਹੇ ਹਾਂ।
ਅਮ ਬਹੁਤੀਆਂ ਐਡਵਾਈਜ਼ਰੀਆਂ ਦੇ ਪ੍ਰਸ਼ਾਸਨ ਵੱਲੋਂ ਜਾਰੀ ਕੀਤੀਆਂ ਜਾਂਦੀਆਂ, ਪਰ ਲੋਕਾਂ ਨੂੰ ਨਾ ਆਮ ਪਤਾ ਨਹੀਂ ਲੱਗਦਾ। ਜਿਵੇਂ ਅੱਜ ਵੀ ਸੀਗਾ, ਡੀ ਸੀ ਸਾਹਿਬ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ, ਪਰ ਲੋਕ ਦੁਕਾਨਦਾਰਾਂ ਨੇ ਦੁਕਾਨਾਂ ਬੰਦ ਕਰ ਲਈਆਂ, ਪਰ ਫਿਰ ਖੁਲ੍ਹਾਈਆਂ ਪ੍ਰਸ਼ਾਸਨ ਵੱਲੋਂ। ਤੇ ਇਸ ਤਰ੍ਹਾਂ ਦੇ ਜਿਹੜਾ ਐਡਵਾਈਜ਼ਰੀ ਹੈਗੀ, ਉਹ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਜਾਣਕਾਰੀ ਦਿੰਦੇ ਹੋ?
ਸਰ, ਇਹਦੇ 'ਚ ਨਾ ਪਤਾ ਕੀ ਹੈ, ਪ੍ਰਸ਼ਾਸਨ ਗਲਤ ਨਹੀਂ ਕਰ ਰਿਹਾ, ਲੇਕਿਨ ਜਿਹੜਾ ਸਾਡਾ ਸੋਸ਼ਲ ਮੀਡੀਆ ਹੈ ਨਾ, ਸੋਸ਼ਲ ਮੀਡੀਆ ਤੇ ਕੁਝ ਲੋਕ, ਮੈਂ ਜੇ ਸ਼ਰਾਰਤੀ ਲੋਕ ਕਹਿ ਲਾਂ ਤਾਂ ਸ਼ਰਾਰਤੀ ਵੀ ਕਹਿ ਸਕਦਾ ਜਾਂ ਕਹਿ ਦਾਂ ਕਿ ਅਣਜਾਣ, ਜਿਨ੍ਹਾਂ ਨੂੰ ਐਂ ਲੱਗਦਾ ਵੀ ਇੱਕ ਸਵਾਦ ਆਉਂਦਾ ਇੱਕ ਵੀ ਯਾਰ ਵੀ ਸਭ ਤੋਂ ਪਹਿਲਾਂ ਨਿਊਜ਼ ਮੈਂ ਦੇ ਦਾਂ। ਸਵੇਰੇ ਮੇਰੇ ਕੋਲੇ ਕਾਫੀ ਜਣਿਆਂ ਨੇ ਆ ਕੇ ਕਿਹਾ ਜੀ ਅੱਜ ਦੁਕਾਨਾਂ ਨਹੀਂ ਖੋਲ੍ਹਣੀਆਂ, ਡੀ ਸਾਹਿਬ ਨੇ ਔਡਰ ਕੀਤੇ ਹੈ। ਤਾਂ ਮੈਂ ਡੀ ਸਾਹਿਬ ਨੂੰ ਨਾਲ ਦੀ ਨਾਲ ਫੋਨ ਲਾਇਆ, ਮੈਂ ਕਿਹਾ ਸਰ ਕੋਈ ਇਸ ਤਰ੍ਹਾਂ ਦੇ ਔਡਰ ਕੀਤੇ ਵੀ ਦੁਕਾਨਾਂ ਬੰਦ ਨੇ? ਤਾਂ ਉਹਨਾਂ ਨੇ ਸਪੈਸ਼ਲ ਮੈਨੂੰ ਮੈਸੇਜ ਦੇ ਕੇ ਕਿਹਾ ਵੀ ਨਹੀਂ, ਇਸ ਤਰ੍ਹਾਂ ਦਾ ਕੋਈ ਮੈਸੇਜ ਨਹੀਂ ਹੈ ਕਿ ਦੁਕਾਨਾਂ ਬੰਦ ਨੇ। ਮੈਂ ਜਿਹੜੀ ਇੱਕ ਐਡਵਾਈਜ਼ਰੀ ਜਾਰੀ ਕੀਤੀ ਹੈ ਉਹ ਇਹ ਇਹ ਕੀਤਾ ਹੈ ਵੀ ਬਿਨਾਂ ਲੋੜ ਤੋਂ ਸੜਕਾਂ ਦੇ ਉੱਤੇ ਨਾ ਆਓ, ਬਸ ਸਿੰਪਲ ਇਹ ਗੱਲ ਕਹੀ ਹੈ। ਤਾਂ ਫਿਰ ਉਹਨੂੰ ਲੋਕਾਂ ਨੇ ਕਿਵੇਂ ਉਹਨੂੰ ਮਾਰਕੀਟ ਦੇ ਵਿੱਚ ਫੈਲਾਇਆ, ਕੀ ਨਹੀਂ ਫੈਲਾਇਆ, ਸੋਸ਼ਲ ਮੀਡੀਆ ਤੇ ਫੈਲਾਤਾ। ਦੇਖੋ, ਡਰ ਦਾ ਮਾਹੌਲ ਹੈਗਾ, ਹਰ ਬੰਦਾ ਡਰਦਾ, ਲੋਕਾਂ ਨੇ ਡਰਦੇ ਨੇ ਦੁਕਾਨਾਂ ਬੰਦ ਕਰਤੀਆਂ।
ਕਿੰਨੀ ਕੁ ਟੀਮਾਂ ਹੈ ਸਰ ਆਪਣੇ ਜਿਹੜੀ ਕਿ ਇਹਦੇ ਵਿੱਚ ਸਿਵਲ ਡਿਫੈਂਸ ਦੀਆਂ?
Civil defence sir, actually civil defence ਇੱਕ ਪੂਰਾ ਸਟਰਕਚਰ ਹੈਗਾ। ਬਠਿੰਡੇ ਨੂੰ ਦੋ, ਪਹਿਲਾਂ ਤਾਂ ਦੋ ਭਾਗਾਂ ਦੇ ਵਿੱਚ ਵੰਡਿਆ ਗਿਆ, ਡਿਵੀਜ਼ਨ ਵਨ, ਡਿਵੀਜ਼ਨ ਟੂ। ਲਾਈਨੋਂ ਤੋਂ ਇੱਧਰ ਪਾਰਲਾ ਏਰੀਆ, ਬਠਿੰਡੇ ਦਾ ਸ਼ਹਿਰ ਵਾਲਾ ਏਰੀਆ ਡਿਵੀਜ਼ਨ ਵਨ ਹੈ, ਲਾਈਨਾਂ ਤੋਂ ਪਾਰ ਦਾ ਏਰੀਆ ਡਿਵੀਜ਼ਨ ਟੂ ਹੈ। ਫਿਰ ਉਹ ਤੋਂ ਬਾਅਦ ਇਹਨੂੰ ਸੈਕਟਰ ਦੇ ਵਿੱਚ ਵੰਡਿਆ ਗਿਆ ਹੈ। ਟੋਟਲ ਬਠਿੰਡੇ ਦੇ ਪੰਦਰਾਂ ਸੈਕਟਰ ਨੇ। ਡਿਵੀਜ਼ਨ ਨੰਬਰ ਇੱਕ 'ਚ ਅੱਠ ਸੈਕਟਰ ਨੇ, ਡਿਵੀਜ਼ਨ ਨੰਬਰ ਦੋ 'ਚ ਸੱਤ ਸੈਕਟਰ ਨੇ। ਤਾਂ ਇਹਨਾਂ ਦੇ ਵਿੱਚ ਫਿਰ ਉਹ ਤੋਂ ਬਾਅਦ ਡਿਪਟੀ ਡਿਵੀਜ਼ਨਲ ਵਾਰਡਨ, ਡਿਵੀਜ਼ਨਲ ਇੱਕ ਦਾ ਡਿਵੀਜ਼ਨਲ ਵਾਰਡਨ, ਡਿਵੀਜ਼ਨਲ ਦੋ ਦਾ ਡਿਵੀਜ਼ਨਲ ਵਾਰਡਨ, ਫਿਰ ਉਹਦੇ ਥੱਲੇ ਡਿਪਟੀ ਡਿਵੀਜ਼ਨਲ ਵਾਰਡਨ। ਫਿਰ ਹਰੇਕ ਪੋਸਟ ਉਹਨੂੰ ਮਤਲਬ ਪੋਸਟ ਕਹਿ ਲਓ ਜਾਂ ਸੈਕਟਰ ਕਹਿ ਲਓ, ਹਰੇਕ ਪੋਸਟ ਦੇ ਉੱਤੇ ਇੱਕ ਪੋਸਟ ਵਾਰਡਨ ਹੈ, ਇੱਕ ਡਿਪਟੀ ਪੋਸਟ ਵਾਰਡਨ ਹੈ, ਦਸ ਉਹਦੇ ਥੱਲੇ ਸੈਕਟਰ ਵਾਰਡਨ ਹੈ। ਪੂਰਾ ਇੱਕ ਪ੍ਰੋਪਰ ਢਾਂਚਾ ਹੈ ਜਿਹੜਾ ਕਿ ਗਵਰਨਮੈਂਟ ਆਫ ਇੰਡੀਆ ਦੇ ਗ੍ਰਹਿ ਮੰਤਰਾਲੇ ਦੇ ਅੰਡਰ ਆਉਂਦਾ। ਡਿਪਟੀ ਕਮਿਸ਼ਨਰ ਬਠਿੰਡਾ ਜੋ ਵੀ ਡੀਐਮ ਹੁੰਦੇ ਨੇ, ਮਿਨਿਸਟਰ ਹੈਗੇ, ਉਹ ਸਾਡੇ ਕੰਟਰੋਲਰ ਨੇ। ਸਾਰਾ ਇੱਕ ਸਟਰਕਚਰ ਹੈ। ਇਹ ਸਟਰਕਚਰ ਪੂਰੇ ਦਾ ਪੂਰਾ ਸਟਰਕਚਰ ਡੀਸੀ ਸਾਹਿਬ ਵੱਲੋਂ ਅਪਰੂਵ ਹੋ ਕੇ, ਐਸਐਸਪੀ ਸਾਹਿਬ ਵੱਲੋਂ ਅਪਰੂਵ ਹੋ ਕੇ, ਸਾਡੇ ਡੀਜੀ ਡੀਜੀਪੀ ਪੰਜਾਬ ਜਿਹੜੇ home guard and civil defence ਹੈ, ਉਹਨਾਂ ਕੋਲੋਂ ਅਪਰੂਵ ਹੋ ਕੇ ਆਉਂਦਾ ਢਾਂਚਾ ਸਾਰਾ।
ਇੱਕ ਜਦੋਂ ਸਾਇਰਨ ਵੱਜਦਾ ਜੀ, ਉਹਦੇ 'ਚ ਵੀ ਉਹਦਾ ਸਾਇਰਨ ਦਾ ਵੀ ਅਲੱਗ-ਅਲੱਗ ਕਿਸਮ ਦਾ ਹੁੰਦਾ, ਇੱਕ ਗ੍ਰੀਨ ਹੈਗਾ, ਇੱਕ ਰੈੱਡ ਹੈ।
ਜੀ
ਲੋਕਾਂ ਨੂੰ ਇਸ ਬਾਰੇ ਪਤਾ ਨਹੀਂ ਲੱਗਦਾ ਉਹ ਕਿਸ ਤਰ੍ਹਾਂ, ਉਹਦਾ ਫਰਕ ਕੀ ਹੁੰਦਾ ਜੀ?
ਸਰ, ਇਹਦੇ 'ਚ ਬਹੁਤ ਵੱਡੀ ਕਨਫਿਊਜ਼ਨ ਹੈ। ਕਨਫਿਊਜ਼ਨ ਇਸ ਕਰਕੇ ਹੈ ਕਿ ਦੇਖੋ, ਉੱਨੀ ਸੌ ਇਕਹੱਤਰ ਤੋਂ ਬਾਅਦ ਸ਼ਾਇਦ ਸਾਨੂੰ ਇਸ ਚੀਜ਼ ਦੀ ਜ਼ਰੂਰਤ ਨਹੀਂ ਪਈ। ਤਾਂ ਜਿਵੇਂ ਮੈਂ ਮੇਰੇ 'ਤੇ ਲੈ ਲਓ, ਜਦੋਂ ਮੈਂ ਸਿਵਲ ਡਿਫੈਂਸ ਜੁਆਇਨ ਕੀਤੀ ਹੈ, ਮੈਨੂੰ ਵੀ ਨਹੀਂ ਇਹਨਾਂ ਚੀਜ਼ਾਂ ਦਾ ਪਤਾ ਸੀਗਾ। ਹੁਣ ਜਿਹੜੇ ਲੋਕਾਂ ਨੂੰ, ਜਿਹੜੇ ਸਾਡੇ ਨਾਲ ਲੋਕ ਜੁੜ ਰਹੇ ਨੇ, ਸਿਵਲ ਡਿਫੈਂਸ ਜੁੜ ਰਹੇ ਨੇ, ਉਹਨਾਂ ਨੂੰ ਵੀ ਨਹੀਂ ਪਤਾ। ਤਾਂ ਪ੍ਰੋਬਲਮ ਕੀ ਹੈ ਕਿ ਇਹਨੂੰ ਵੈਸੇ ਤਾਂ ਦੇਖੋ ਸਾਇਰਨ ਕਈ ਤਰ੍ਹਾਂ ਦੇ ਹੁੰਦੇ ਨੇ, ਲੇਕਿਨ ਇਹਨਾਂ ਜਿਹੜੀਆਂ ਕੰਡੀਸ਼ਨਾਂ ਦੇ ਵਿੱਚ ਇਹਨੂੰ ਦੋ ਤਰ੍ਹਾਂ ਦਾ ਸਾਇਰਨ ਮੰਨਿਆ ਜਾਂਦਾ। ਇੱਕ ਤਾਂ ਰੈੱਡ। ਰੈੱਡ ਜਦੋਂ ਕੋਈ ਵੀ ਐਡਮਿਨਿਸਟ੍ਰੇਸ਼ਨ ਕੋਲੇ, ਜਿਵੇਂ ਸਾਡੇ ਏਅਰ ਫੋਰਸਸ, ਉਹਨਾਂ ਨੂੰ ਐਡਮਿਨਿਸਟ੍ਰੇਸ਼ਨ ਨੂੰ ਇੰਟੀਮੇਟ ਕਰਦੀ ਹੈ ਕਿ ਇਸ ਤਰ੍ਹਾਂ ਦਾ ਕੋਈ ਥ੍ਰੈਟ, ਇਸ ਤਰ੍ਹਾਂ ਦਾ ਕੋਈ ਖਤਰਾ ਆ ਰਿਹਾ, ਤੁਸੀਂ ਅਲਰਟ ਹੋ ਜਾਓ। ਤਾਂ ਸਾਡੇ ਗਰੁੱਪ ਬਣੇ ਹੋਏ ਨੇ WhatsApp ਦੇ ਉੱਤੇ, ਤਾਂ ਡੀ ਸੀ ਸਾਹਿਬ ਸਾਡੇ ਸੁਪਰਡੈਂਟ ਜਿਹੜੇ ਹੈਗੇ ਨੇ, ਕਮਾਂਡੈਂਟ ਜਿਹੜੇ ਹੈਗੇ ਨੇ ਹੋਮ ਗਾਰਡ ਉਹਨਾਂ ਨੂੰ ਦਿੰਦੇ ਨੇ, ਉਹ ਮੈਸੇਜ ਪਾਉਂਦੇ ਨੇ ਕਿ ਰੈੱਡ ਅਲਰਟ ਜਾਰੀ ਕੀਤਾ ਗਿਆ। ਤਾਂ ਇਮੀਡੀਏਟਲੀ ਜਦੋਂ ਸਾਡੇ ਕੋਲ ਆ ਜਾਂਦਾ, ਜਿੱਥੇ ਜਿੱਥੇ ਸਾਇਰਨ ਨੇ, ਇਸ ਵੇਲੇ ਬਠਿੰਡੇ 'ਚ ਸੱਤ ਸਾਇਰਨ ਲੱਗੇ ਹੋਏ ਨੇ ਜਿਹੜੇ ਐਜ਼ ਪ੍ਰੈਜ਼ੈਂਟ ਨੇ, ਤਾਂ ਉੱਥੇ ਸਾਡੀਆਂ ਟੀਮਾਂ ਬੈਠੀਆਂ ਨੇ ਸਿਵਲ ਡਿਫੈਂਸ ਦੀਆਂ। ਜਦੋਂ ਸਾਡੇ ਕੋਲ ਆਉਂਦਾ, ਅਸੀਂ ਇਮੀਡੀਏਟਲੀ ਉਹਨਾਂ ਨੂੰ ਮੈਸੇਜ ਪਾਸ ਕਰ ਦਿੰਦੇ ਕਿ ਰੈੱਡ ਅਲਰਟ ਕੀਤਾ ਗਿਆ, ਤੁਸੀਂ ਪਬਲਿਕ ਨੂੰ ਅਵੇਅਰ ਕਰ ਦਿਓ ਅਤੇ ਫਾਰਮ ਹਾਰਨ ਵਜਾ ਦਿਓ, ਜਿਹੜਾ ਰੂਟਰ ਹੈ ਵਜਾ ਦਿਓ, ਤਾਂ ਉਹ ਉੱਥੋਂ ਵਜਾ ਦਿੰਦੇ ਨੇ। ਇਹਦੇ ਦੋ ਹੈ, ਉਹ ਰੈੱਡ ਹੈ। ਰੈੱਡ ਦੇ ਵਿੱਚ ਕੀ ਹੈ ਕਿ ਦੋ ਮਿੰਟ ਦੀ ਇੱਕ ਰੂਟਰ ਦੀ ਆਵਾਜ਼ ਹੁੰਦੀ ਹੈ ਜਿਹੜੀ ਅਪ ਐਂਡ ਡਾਊਨ ਹੁੰਦੀ ਰਹਿੰਦੀ ਹੈ, ਟੂ ਟੂ ਟੂ, ਜਿਵੇਂ ਐਂਬੂਲੈਂਸ ਚੱਲਦੀ ਹੈ ਉਵੇਂ ਥੋੜ੍ਹੀ ਜਿਹੀ ਲੰਬੀ ਦੋ ਤਿੰਨ ਸਕਿੰਟ ਦੀ ਹੋ ਕੇ ਫਿਰ ਡਾਊਨ, ਫਿਰ ਅਪ, ਫਿਰ ਡਾਊਨ, ਫਿਰ ਅਪ। ਇਹ ਦੋ ਮਿੰਟ ਚੱਲਦੀ ਹੈ, ਦੋ ਮਿੰਟ ਦੀ ਹੀ ਹੋਣੀ ਚਾਹੀਦੀ ਹੈ। ਉਦੋਂ ਇਹ ਸਾਨੂੰ ਮਤਲਬ ਇੱਕ ਇੰਟੀਮੇਸ਼ਨ ਮਿਲ ਜਾਂਦੀ ਹੈ ਕਿ ਕੁਝ ਥ੍ਰੈਟ ਆ ਰਿਹਾ, ਕੁਝ ਖਤਰਾ ਆ ਰਿਹਾ, ਅਸੀਂ ਆਪਣੇ ਆਪ ਨੂੰ ਸੇਫ ਕਰਨਾ। ਫਿਰ ਉਹ ਤੋਂ ਬਾਅਦ ਜਦੋਂ ਖਤਰਾ ਟਲ ਜਾਂਦਾ, ਸਾਨੂੰ ਆਉਂਦਾ ਕਿ ਨਾਓ ਗ੍ਰੀਨ ਸਿਗਨਲ ਔਨ, ਤਾਂ ਫਿਰ ਅਸੀਂ ਉਹਨੂੰ ਕਹਿੰਦੇ ਫਿਰ ਇੱਕ ਇੱਕ ਮਿੰਟ ਤੋਂ ਲੈ ਕੇ ਦੋ ਮਿੰਟ ਦੀ ਲੰਬੀ ਬੀਪ ਸਿੰਗਲ, ਕੋਈ ਉਹ 'ਚ ਅਪ ਡਾਊਨ ਨਹੀਂ, ਲੰਬੀ ਸਿੰਗਲ ਸਿੰਗਲ ਬੀਪ ਜਾਂਦੀ ਹੈ, ਇਹਦਾ ਮਤਲਬ ਵੀ ਖਤਰਾ ਹੁਣ ਟਲ ਗਿਆ। ਬਸ ਇਹ ਸਿੰਪਲ ਜਿਹੀ ਗੱਲ ਹੈ। ਤਾਂ ਇਹ 'ਚ ਕੋਈ ਮੈਨੂੰ ਲੱਗਦਾ ਵੀ ਹਰ ਬੰਦੇ ਨੂੰ ਪਤਾ ਹੋਣਾ ਚਾਹੀਦਾ। ਜਦੋਂ ਕੋਈ ਖਤਰੇ ਦੀ ਘੰਟੀ ਵੱਜਦੀ ਹੈ ਤਾਂ ਅਸੀਂ ਸੋਚਦੇ ਹਾਂ ਵੀ ਜਿੱਥੇ ਵੀ ਤੁਸੀਂ ਹੈਗੇ ਹੋ, ਜੇ ਤਾਂ ਨਾਈਟ ਨੂੰ ਤੁਸੀਂ ਕਾਰ 'ਤੇ ਜਾ ਰਹੇ ਹੋ, ਸਕੂਟਰ 'ਤੇ ਜਾ ਰਹੇ ਹੋ, ਤਾਂ ਉਸ ਵੇਲੇ ਜਿੱਥੇ ਵੀ ਜਿੱਥੇ ਵੀ ਹੈਗੇ ਆਪਦੀ ਗੱਡੀ ਵਹੀਕਲ ਬੰਦ ਕਰੋ, ਉਹ ਤੋਂ ਬਾਹਰ ਆ ਕੇ ਜਿੱਥੇ ਵੀ ਤੁਹਾਨੂੰ ਕੋਈ ਸਟਰਕਚਰ ਮਿਲਦਾ, ਜਿਵੇਂ ਮੰਨ ਲਓ ਕੋਈ ਰੋਜ਼ ਗਾਰਡਨ ਦੇ ਕੋਲੇ ਹੈ ਤਾਂ ਉੱਥੇ ਪੁਲ ਹੈਗਾ, ਤਾਂ ਪੁਲ ਦੇ ਨੀਚੇ ਆਪਦੇ ਆਪ ਨੂੰ ਸੇਫ ਰੱਖ ਲਓ। ਕੋਈ ਦੀਵਾਰ ਹੈ, ਦੀਵਾਰ ਦੇ ਕੋਲੇ ਸੇਫ ਰੱਖ ਲਓ। ਤਾਂ ਜਿੰਨਾ ਚਿਰ ਤੁਹਾਨੂੰ ਗ੍ਰੀਨ ਸਿਗਨਲ ਨਹੀਂ ਮਿਲਦਾ ਤਾਂ ਉੱਥੇ ਸੇਫ ਹੋ ਜਾਓ ਆਪਣੇ।
ਸਰ, ਹੁਣ ਜੇ ਮੰਨ ਲਓ ਰੈੱਡ ਅਲਰਟ ਜਾਰੀ ਹੋਇਆ ਹੈਗਾ ਨਾ, ਇਸ ਦਾ ਸਾਇਰਨ ਵੱਜ ਚੁੱਕਿਆ, ਹੁਣ ਜੇ ਮੰਨ ਲਓ ਤੁਹਾਨੂੰ ਇਨਫੋਰਮੇਸ਼ਨ ਆਵੇਗੀ, ਗ੍ਰੀਨ ਹੋਵੇਗਾ, ਉਸ ਤੋਂ ਬਾਅਦ ਵੀ ਸਾਇਰਨ ਵੱਜੇਗਾ?
ਜੀ। ਗ੍ਰੀਨ 'ਤੇ ਸਾਇਰਨ ਵੱਜੇਗਾ ਜੀ। ਗ੍ਰੀਨ 'ਤੇ ਮੈਂ ਉਹੀ ਤਾਂ ਕਹਿ ਰਿਹਾ, ਇੱਕ ਮਿੰਟ ਤੋਂ ਲੈ ਕੇ ਦੋ ਮਿੰਟ ਦੇ ਵਿੱਚ ਇੱਕ ਸਿੰਗਲ ਬੀਪ, ਉਹ ਗ੍ਰੀਨ ਦਾ ਸਾਇਰਨ ਹੈ।
ਅੱਛਾ, ਹੁਣ ਮੈਸੇਜ ਕੀ ਦੇਣਾ ਚਾਹੁੰਦੇ ਹੋ ਬਠਿੰਡਾ ਵਾਸੀ ਖਾਸ ਕਰਕੇ?
ਸਰ, ਇੱਕ ਤਾਂ ਇਹ ਹੈ ਵੀ ਕਿਸੇ ਵੀ ਤਰ੍ਹਾਂ ਦੀਆਂ ਅਫਵਾਹਾਂ ਨਾ ਫੈਲਾਓ। ਆਮ ਮੈਂ ਦੇਖਿਆ ਵੀ ਜਿਵੇਂ ਮੈਂ ਹਾਲਾਂਕਿ ਕਹਿਣ, ਇੱਕ ਬੰਦੇ ਦਾ ਮੈਨੂੰ ਫੋਨ ਆਇਆ, ਫੋਨ ਨਹੀਂ ਸੌਰੀ ਮੈਸੇਜ ਆਇਆ ਵੀ ਮੈਂ ਜੀ ਸਾਡੇ ਮੇਰਾ ਏਅਰ ਫੋਰਸ 'ਚ ਮੇਰਾ ਦੋਸਤ ਹੈ, ਮੇਰਾ ਮੇਰੇ ਰਿਸ਼ਤੇਦਾਰ ਹੈ, ਉਹਨਾਂ ਨੇ ਮੈਨੂੰ ਇਹ ਦੱਸਿਆ ਵੀ ਪਿੱਸੀਆਣੇ ਡਿੱਗ ਪਿਆ ਜੀ, ਫਲਾਣਾ ਡਿੱਗ ਪਿਆ। ਇੱਕ ਪੈਨਿਕ ਫੈਲਦਾ। ਪਹਿਲੇ 'ਚ ਪਹਿਲੇ ਦੇਖੋ, ਸਾਨੂੰ ਵੀ ਪਤਾ ਵੀ ਡਿੱਗ ਪਿਆ, ਸਾਨੂੰ ਵੀ ਸਵੇਰੇ ਪਤਾ ਲੱਗ ਗਿਆ ਸੀ ਵੀ ਇਸ ਤਰ੍ਹਾਂ ਦੀ ਕੋਈ ਇੰਸੀਡੈਂਟ ਹੋਇਆ। ਬਟ ਜੇ ਤੁਸੀਂ ਦੇਖੋ, ਕੋਈ ਬੰਦੇ ਕਮਜ਼ੋਰ ਦਿਲ ਦੇ ਹੁੰਦੇ ਨੇ, ਕਈ ਡਰ ਜਾਂਦੇ ਨੇ, ਤਾਂ ਇਸ ਤਰ੍ਹਾਂ ਦਾ ਮਾਹੌਲ ਨਹੀਂ ਹੋਣਾ ਚਾਹੀਦਾ। ਸਾਰੇ ਸ਼ਹਿਰੀਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਯਾਰ ਇਸ ਤਰ੍ਹਾਂ ਦਾ ਮਾਹੌਲ ਨਾ। ਇੱਕ ਸੈਕਿੰਡ ਮੈਂ ਹੋਰ ਕਹਿਣਾ ਚਾਹੁੰਦਾ, ਜਿਵੇਂ ਐਮ ਐਲ ਏ ਸਾਹਿਬ ਨੇ ਵੀ ਕਿਹਾ, ਲੋਕਾਂ 'ਚ ਇੱਕ ਹੋੜ ਹੋ ਗਈ, ਅਸੀਂ ਇਕੱਠਾ ਕਰ ਲਈਏ। ਤਾਂ ਜਦੋਂ ਅੱਜ ਅਸੀਂ ਚੱਲ ਰਿਹਾ ਸੀ ਟ੍ਰੇਨਿੰਗ ਸੈਸ਼ਨ ਚੱਲ ਰਿਹਾ ਸੀ, ਅਸੀਂ ਚਲਾਇਆ ਇੱਥੋਂ ਗਿਆਰਾਂ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ, ਆਪਦੇ ਸਿਰਫ ਆਪਦੇ ਵਲੰਟੀਅਰ ਨੂੰ ਟ੍ਰੇਨ ਕੀਤਾ, ਤਾਂ ਉੱਥੇ ਇੱਕ ਗੱਲ ਖੁੱਲ੍ਹ ਕੇ ਆਈ ਵੀ ਲੋਕ ਕੀ ਕਰੀ ਜਾਂਦੇ ਨੇ, ਪੰਜਾਹ ਪੰਜਾਹ ਸੌ ਸੌ ਲੀਟਰ, ਦੋ ਦੋ ਸੌ ਲੀਟਰ ਡੀਜ਼ਲ ਘਰੇ ਇਕੱਠਾ ਕਰੀ ਜਾਂਦੇ ਨੇ। ਜਦੋਂ ਅਸੀਂ ਬਾਹਰ ਨਹੀਂ ਜਾ ਸਕਦੇ, ਡੀਜ਼ਲ ਕੀ ਕਰਨਾ? ਨੰਬਰ ਦੋ, ਜਿਵੇਂ ਐਮ ਐਲ ਏ ਸਾਹਿਬ ਨੇ ਕਿਹਾ, ਮੰਨ ਲਓ ਰੱਬ ਨਾ ਕਰੇ, ਖੁਦਾ ਨਾ ਖਾਸਤਾ, ਕੋਈ ਐਸੀ ਚੀਜ਼ ਤੁਹਾਡੇ ਘਰੇ ਡਿੱਗ ਜੇ, ਤੁਸੀਂ ਤਾਂ ਘਰੇ ਬੰਬ ਇਕੱਠਾ ਕਰ ਲਏ, ਕਿੱਥੇ ਬਚੋਗੇ? ਈਵਨ ਅਸੀਂ ਇਹ ਵੀ ਕਹਿੰਦੇ ਹਾਂ ਵੀ ਗੱਡੀ ਜਿਹੜੀ ਤੁਹਾਡੇ ਕੋਲ ਹੈ, ਕਾਰ ਹੈ, ਜੇ ਭਰੀ ਵੀ ਹੋਈ ਹੈ ਡੀਜ਼ਲ ਦੀ, ਤਾਂ ਉਹਨੂੰ ਐਟਲੀਸਟ ਕਿਸੇ ਸ਼ੈਲਟਰ ਦੇ ਨੀਚੇ ਖੜ੍ਹੀ ਕਰੋ, ਓਪਨ ਨਾ ਖੜ੍ਹੀ ਕਰੋ, ਤਾਂ ਕਿ ਸਿੱਧਾ ਜੇ ਜੇ ਮੰਨ ਲਓ ਕਾਰ ਦੀ ਟੈਂਕੀ 'ਚ ਪੰਜਾਹ ਲੀਟਰ ਡੀਜ਼ਲ ਹੈ, ਬਲਾਸਟ ਕਰ ਸਕਦਾ ਸਰ ਜੇ ਉਹਤੇ ਅੱਗ ਲੱਗ ਜੇ, ਜਿਵੇਂ ਫਿਰੋਜ਼ਪੁਰ 'ਚ ਹੋਇਆ, ਸੇਮ ਹੀ ਹੋਇਆ। ਸੋ ਅਸੀਂ ਇਹ ਸਾਰਿਆਂ ਨੂੰ ਕਹਿੰਦੇ ਵੀ ਇਹਨਾਂ ਚੀਜ਼ਾਂ ਤੋਂ ਥੋੜ੍ਹਾ ਜਿਹਾ ਪਰਹੇਜ਼ ਰੱਖੋ। ਕੋਈ ਐਸੀ ਆਫਤ ਨਹੀਂ ਆਉਣ ਲੱਗੀ ਕਿ ਅਸੀਂ ਸਾਰਾ ਸਮਾਨ ਇਕੱਠਾ ਕਰ ਲਈਏ। ਅਸੀਂ ਤਾਂ ਬੈਠੇ ਉਸ ਧਰਤੀ 'ਤੇ ਹੈ ਜਿੱਥੇ ਸਾਡੇ ਮੁਲਕ ਨੂੰ ਛੱਡੋ, ਜੇ ਪਾਕਿਸਤਾਨ 'ਚ ਵੀ ਲੋੜ ਪੈ ਗਈ ਤਾਂ ਲੰਗਰ ਤਾਂ ਅਸੀਂ ਉੱਥੇ ਖਵਾ ਦਾਂਗੇ। ਅਸੀਂ ਤਾਂ ਉਸ ਧਰਤੀ 'ਤੇ ਬੈਠੇ ਹਾਂ। ਤਾਂ ਸਾਡੀ ਇਸ ਧਰਤੀ 'ਤੇ ਮੈਂ ਨਹੀਂ ਮੰਨਦਾ ਵੀ ਪੰਜਾਬ ਦੇ ਵਿੱਚ, ਹੁਣ ਤੁਹਾਨੂੰ ਇੱਕ ਛੋਟਾ ਜਿਹਾ ਐਗਜ਼ਾਮਪਲ ਦਿੰਦਾ, ਅਸੀਂ ਸਿਵਲ ਡਿਫੈਂਸ ਦੇ ਵਿੱਚ ਕੁਝ ਚੀਜ਼ਾਂ ਦੀ ਰਿਕੁਆਇਰਮੈਂਟ ਹੁੰਦੀ ਹੈ ਸਾਨੂੰ, ਤਾਂ ਸਾਨੂੰ ਵਲੰਟਰਲੀ ਲੋਕ, ਸਾਡੇ ਇੱਕ ਦੋਸਤ ਆਏ, ਕੰਬਲ ਦੀ ਜ਼ਰੂਰਤ ਸੀ ਸਾਨੂੰ, ਅਸੀਂ ਕਹੇ, ਕਹਿੰਦੇ ਕੀ ਚਾਹੀਦਾ ਜੀ? ਕੰਬਲ ਚਾਹੀਦੇ। ਪੰਦਰਾਂ ਕੰਬਲ ਲਿਆ ਕੇ ਦੇ ਗਏ। ਇੱਕ ਦੋਸਤ ਆਏ, ਮੈਂ ਕਿਹਾ ਯਾਰ ਇੱਕ ਦੋ ਵੀਲ ਚੇਅਰਾਂ ਚਾਹੀਦੀਆਂ, ਤਿੰਨ ਵੀਲ ਚੇਅਰਾਂ ਲਿਆ ਕੇ, ਕਿਸ ਤਰ੍ਹਾਂ ਦੇ ਚਾਹੀਦੀਆਂ, ਮੈਨੂੰ ਫੋਟੋਆਂ ਭੇਜਤੀਆਂ। ਮੈਂ ਕਿਹਾ ਯਾਰ ਦੋ ਦੇ ਦਿਓ, ਤਿੰਨ ਦੇ ਕੇ ਲੈ ਗਏ। ਅਸੀਂ ਤਾਂ ਬੈਠੇ ਉਸ ਧਰਤੀ 'ਤੇ ਜਿੱਥੇ ਸਾਨੂੰ ਪਰਮਾਤਮਾ ਨੇ, ਵਾਹਿਗੁਰੂ ਨੇ ਦੱਸਿਆ ਵੀ ਹੱਥ ਆਏ ਰੱਖਣਾ ਯਾਰ, ਵੀ ਹਮੇਸ਼ਾ ਕਿਸੇ ਦੀ ਹੈਲਪ ਕਰਨੀ ਹੈ। ਤਾਂ ਅਸੀਂ ਜਿਹੜੀ ਧਰਤੀ 'ਤੇ ਅਸੀਂ ਬੈਠੇ ਹਾਂ, ਜਿਹੜੀ ਇਹ ਮਿੱਟੀ ਦੇ ਵਿੱਚ ਅਸੀਂ ਭੁੱਖੇ ਨਹੀਂ ਮਰਦੇ, ਸਾਨੂੰ ਬਖਸ਼ਿਸ਼ ਹੈ ਉਹਨਾਂ ਗੁਰੂਆਂ ਦੀ। ਤਾਂ ਕੋਈ ਚੀਜ਼ ਐਸੀ ਇਕੱਠੀ ਕਰਨ ਦੀ ਲੋੜ ਨਹੀਂ, ਸਾਨੂੰ ਹੈਲਪ ਦੀ ਲੋੜ ਹੈ, ਅਸੀਂ ਲੋਕਾਂ ਦੀ ਜਿੱਥੇ ਜ਼ਰੂਰਤ ਪੈਂਦੀ ਹੈ ਹੈਲਪ ਕਰੀਏ।
ਰੱਬ ਨਾ ਕਰੇ ਜੇ ਕੋਈ ਐਸੀ ਘਟਨਾ ਵਾਪਰ ਜੇ, ਕੋਈ ਜਿਵੇਂ ਮਿਜ਼ਾਈਲ ਜਾਂ ਕੋਈ ਹੋਰ ਇਸ ਟਾਈਪ ਵਿਸਫੋਟਕ ਸਮੱਗਰੀ ਡਿੱਗਦੀ ਹੈ, ਤਾਂ ਕਿਸ ਤਰ੍ਹਾਂ ਬਚਾਅ ਕਰਨਾ ਚਾਹੀਦਾ?
ਜੀ
ਕੋਈ ਕੋਈ ਕਹਿੰਦੇ, ਕੋਈ ਕਹਿੰਦਾ ਪੈ ਜੇ, ਕੋਈ ਕਹਿੰਦਾ ਕਿਸ ਤਰ੍ਹਾਂ ਹੋਣਾ ਚਾਹੀਦਾ?
ਸਰ, ਇਹਦਾ ਪੂਰਾ ਇੱਕ ਸਾਡਾ ਟ੍ਰੇਨਿੰਗ ਸੈਸ਼ਨ ਹੈ, ਮੈਂ ਤੁਹਾਨੂੰ ਸ਼ਾਰਟ 'ਚ ਦੱਸਦਾ। ਪਹਿਲਾਂ ਤਾਂ ਪ੍ਰਸ਼ਾਸਨ ਨੇ ਅੱਡ ਅੱਡ ਹਸਪੀਟਲਾਂ ਦੇ ਵਿੱਚ ਅਰੇਂਜਮੈਂਟ ਕਰ ਰੱਖਿਆ। ਫਾਰ ਐਗਜ਼ਾਮਪਲ ਜਿਵੇਂ ਏਮਸ ਦੇ ਵਿੱਚ ਹੰਡਰਡ ਬੈੱਡ ਹਸਪੀਟਲ ਐਮਰਜੈਂਸੀ ਲਈ ਹਰ ਵੇਲੇ ਤਿਆਰ ਹੈ। ਉਦੋਂ ਬਾਅਦ ਹੁੰਦਾ ਸਾਡੇ ਜਿਹੜੇ ਪਹਿਲੇ ਰਿਸਪੌਂਸਰ ਹੁੰਦੇ ਨੇ, ਸਪੋਜ਼ ਕਰੋ ਕਿਤੇ ਆਪਾਂ ਮਿੱਤਲ ਮਾਲ ਹੀ ਮੰਨ ਲੈਂਦੇ ਹਾਂ, ਮਿੱਤਲ ਮਾਲ ਕੋਲੇ ਕੋਈ ਇਸ ਤਰ੍ਹਾਂ ਦਾ ਇੰਸੀਡੈਂਟ ਹੋ ਗਿਆ, ਜਿਵੇਂ ਆਪਾਂ ਡਰਿਲ ਵੀ ਕੀਤੀ ਸੀ ਉਸ ਦਿਨ, ਤਾਂ ਉੱਥੇ ਸਭ ਤੋਂ ਪਹਿਲਾਂ ਤਾਂ ਇਹ ਵੀ ਜਿੱਥੇ ਹੋ ਗਿਆ ਤੁਸੀਂ ਕੋਸ਼ਿਸ਼ ਉੱਥੇ ਕਰੋ, ਕਿਉਂਕਿ ਉਦੋਂ ਪਹਿਲਾਂ ਅਲਰਟ ਹੋ ਜਾਊਗਾ। ਦੇਖੋ, ਇੱਕ ਚੀਜ਼ ਤਾਂ ਮੰਨਦੇ ਹਾਂ, ਕੋਈ ਵੀ ਅਟੈਕ ਕਰਨ ਤੋਂ ਪਹਿਲਾਂ ਅਲਰਟ ਹੋ ਜਾਊਗਾ। ਜਦੋਂ ਅਲਰਟ ਹੋ ਗਿਆ, ਤੁਸੀਂ ਆਪਦੇ ਆਪ ਨੂੰ ਸੇਫ ਜਗ੍ਹਾ 'ਤੇ ਲੈ ਜਾਓ। ਸੇਫ ਜਗ੍ਹਾ ਤੁਹਾਨੂੰ ਮੈਂ ਜਿਵੇਂ ਪਹਿਲਾਂ ਵੀ ਦੱਸਿਆ, ਚਾਹੇ ਕੋਈ ਕਿਸੇ ਪੁਲ ਦਾ ਸ਼ੈਲਟਰ ਹੋ ਗਿਆ, ਚਾਹੇ ਅਸੀਂ ਕਹਿੰਦੇ ਹਾਂ ਜਿੱਥੇ ਪਿੱਲਰ ਹੈ, ਪਿੱਲਰ ਕੋਲੇ ਆਪਦੇ ਆਪ ਨੂੰ ਖੜ੍ਹਾ ਕਰ ਲਓ, ਬੈਠ ਜਾਓ, ਜਾਂ ਜਿੱਥੇ ਸੋਲਿਡ ਦੀਵਾਰ ਹੈ, ਸੋਲਿਡ ਦੀਵਾਰ ਦੇ ਨਾਲ ਲੱਗ ਜਾਓ। ਜੇ ਛੱਤ ਵੀ ਡਿੱਗੂਗੀ ਤਾਂ ਵਿਚਾਲੇ ਡਿੱਗੂਗੀ, ਸਾਈਡਾਂ 'ਤੇ ਤੁਹਾਡੀ ਬੱਚਤ ਹੋ ਜਾਊਗੀ।
ਫਿਰ ਉੱਪਰਲੀਆਂ ਬਿਲਡਿੰਗਾਂ ਚੋਂ ਨਿਕਲ ਕੇ ਨਿਚਲੀ, ਜਿੰਨੀ ਨਿਚਲੀ ਬਿਲਡਿੰਗ ਚਾਹੋਗੇ ਉਹ ਤੁਹਾਡੇ ਲਈ ਸੇਫ ਹੈ। ਤਾਂ ਇਹ ਜਿੱਥੇ ਸ਼ੀਸ਼ੇ ਹੈ, ਜਿਵੇਂ ਆਹ ਸ਼ੀਸ਼ਾ ਹੈ, ਜੇ ਮੈਂ ਸ਼ੀਸ਼ੇ ਕੋਲੇ ਖੜ੍ਹਾ ਹੈ ਤਾਂ ਬਾਹਰੋਂ ਕੋਈ ਬਲਾਸਟ ਹੋ ਗਿਆ, ਪ੍ਰੈਸ਼ਰ ਨਾਲ ਆ ਕੇ ਮੈਨੂੰ ਇੰਜਰਡ ਹੋ ਜਾਊਗਾ, ਉਹ ਤੋਂ ਦੂਰ ਹੋ ਜਾਓ। ਤਾਂ ਇਸ ਤਰ੍ਹਾਂ ਦੇ ਕੁਝ ਛੋਟੇ ਛੋਟੇ ਟਿਪਸ ਨੇ। ਅਸੀਂ ਹੁਣ ਅੱਜ ਇੱਕ ਹੋਰ ਕਰ ਰਹੇ ਹਾਂ ਕਿ ਤੁਹਾਨੂੰ ਰੇਤੇ ਦੇ ਬੈਗ, ਜਿਵੇਂ ਆਪਣੇ ਆਹ ਸੀਮੈਂਟ ਵਾਲੇ ਖਾਲੀ ਇੱਕ ਇੱਕ ਇਹਨਾਂ ਦੀ ਤੁਸੀਂ ਉਹ ਬਣਾ ਕੇ ਰੱਖੋ, ਜਿਸ ਤਰ੍ਹਾਂ ਕਹਿੰਦੇ ਕਿ ਸੇਫਟੀ ਵਾਸਤੇ। ਤਾਂ ਇਹ ਵੀ ਮੈਂ ਅੱਜ ਮਹਿਤਾ ਸਾਹਿਬ ਨਾਲ ਵੀ ਗੱਲ ਕੀਤੀ ਹੈ ਵੀ ਤੁਸੀਂ ਵੀ ਕਾਰਪੋਰੇਸ਼ਨ ਬੰਨੀਓ ਘੱਟੋ ਘੱਟ ਦਸ ਪੰਦਰਾਂ ਹਜ਼ਾਰ ਬੈਗ ਇਸ ਤਰ੍ਹਾਂ ਅੱਡ ਅੱਡ ਲੋਕੇਸ਼ਨਾਂ ਦੇ ਵਿੱਚ ਜਿਹਨੂੰ ਅਸੀਂ ਸ਼ੈਲਟਰ ਵਾਸਤੇ ਯੂਜ਼ ਕਰ ਸਕੀਏ। ਮਹਿਤਾ ਜੀ ਨੇ ਵੀ ਕਿਹਾ ਵੀ I will manage the all these thing. ਫਿਰ ਮਹਿਤਾ ਜੀ ਦਾ ਸਵੇਰੇ ਵੀ ਫੋਨ ਆਇਆ ਵੀ ਜਿੰਨੇ ਵੀ ਸਾਡੇ ਐਮ ਸੀ ਨੇ, ਅਸੀਂ ਉਹਨਾਂ ਨੂੰ ਵੀ ਸਿਵਲ ਡਿਫੈਂਸ ਦੇ ਮੈਂਬਰ ਬਣਾਉਂਦੇ ਹਾਂ, ਤਾਂ ਕਿ ਐਮ ਸੀ ਨੂੰ ਹਰ ਇੱਕ ਏਰੀਆ ਦਾ ਪਤਾ ਹੁੰਦਾ। ਤਾਂ ਗਿੱਲ ਸਾਹਿਬ ਨੂੰ ਮੈਂ ਤਾਂ ਇਹ ਗੱਲ ਕਹੀ ਸੀ ਵੀ ਤੁਸੀਂ ਸਾਡੇ ਕੋਲੇ ਆਓ ਅਤੇ ਸਾਨੂੰ ਥੋੜ੍ਹਾ ਜਿਹਾ ਬੱਚਿਆਂ ਨੂੰ, ਤਾਂ ਗਿੱਲ ਸਾਹਿਬ ਇਹ ਪਲਾਨ ਕਰਕੇ ਆਏ ਕਿ ਯਾਰ ਸਿਵਲ ਡਿਫੈਂਸ ਨੂੰ, ਦੇਸ਼ ਨੂੰ ਇਸ ਵੇਲੇ ਸਾਡੀ ਵੀ ਜ਼ਰੂਰਤ ਹੈ। ਤਾਂ ਗਿੱਲ ਸਾਹਿਬ ਦੇ ਬੇਟੇ ਨੇ, ਗਿੱਲ ਸਾਹਿਬ ਦੇ ਦੋਨੇ ਭਾਂਜਿਆਂ ਨੇ ਸਿਵਲ ਡਿਫੈਂਸ ਜੁਆਇਨ ਕੀਤੀ ਅਤੇ ਉਹਨਾਂ ਨੇ ਕਿਹਾ ਵੀ ਜਦੋਂ ਵੀ ਜਿੱਥੇ ਵੀ ਜ਼ਰੂਰਤ ਪੈਂਦੀ ਹੈ ਤਾਂ ਸਾਨੂੰ ਵੀ ਤੁਸੀਂ ਕਾਲ ਕਰੋ, ਅਸੀਂ ਵੀ ਉੱਥੇ ਸੇਵਾ ਦੇਣ ਨੂੰ ਤਿਆਰ ਹਾਂ। ਤਾਂ ਜਦੋਂ ਸਾਡੇ ਐਮ ਐਲ ਏ ਸਾਹਿਬ, ਸਾਡੇ ਮੇਅਰ ਸਾਹਿਬ ਦੀ ਐਡੀ, ਡੀ ਸੀ ਸਾਹਿਬ ਤਾਂ ਦੇਖੋ ਐਜ ਏ ਪ੍ਰਸ਼ਾਸਨਿਕ ਅਧਿਕਾਰੀ ਕਰ ਹੀ ਰਹੇ ਨੇ, ਤਾਂ ਸਾਨੂੰ ਮੈਨੂੰ ਨਹੀਂ ਲੱਗਦਾ ਵੀ ਕੋਈ ਕਿਸੇ ਚੀਜ਼ ਦੀ ਕਮੀ ਆਏਗੀ।
ਸਰ, ਜਿਵੇਂ ਕੱਲ੍ਹ ਮੰਨ ਲਓ ਡੀ ਸੀ ਸਾਹਿਬ ਨੇ ਬਾਜ਼ਾਰ ਬੰਦੀ ਕੀਤੀ ਸੀ ਸੱਤ ਵਜੇ ਬਈ ਬਲੈਕ ਆਊਟ
ਸਰ ਉਹ ਡੀ ਸੀ ਸਾਹਿਬ ਨਹੀਂ, ਡੀ ਸੀ ਸਾਹਿਬ ਨੇ ਨਹੀਂ ਕੀਤਾ, ਹੁਣ ਮੈਂ ਉਹ ਸਾਡੇ ਵਪਾਰ ਮੰਡਲ ਨੇ ਹੀ ਕੀਤਾ।
ਲੈ ਵਪਾਰ ਵਪਾਰ ਮੰਡਲ ਨੇ ਹਦ- ਉਹ ਕੀਤਾ ਹੋਇਆ ਹੈ ਤੇ ਉਸ ਤੋਂ ਬਾਅਦ ਜਿਵੇਂ ਸਿਵਲ ਡਿਫੈਂਸ ਨੇ ਕੁਝ ਦੁਕਾਨਾਂ ਖੋਲ੍ਹੀਆਂ ਸੀਗੀ ਤੇ ਬਾਰ-ਬਾਰ ਗੁਜ਼ਾਰਿਸ਼ ਕੀਤੀ ਗਈ, ਪਰ ਉਹ ਦੁਕਾਨਦਾਰ ਮੰਨਦੇ ਨਹੀਂ ਸੀਗੇ।
ਦੇਖੋ ਸਰ, ਪਤਾ ਕੀ ਹੈ ਜੀ, ਸ਼ਰਾਰਤੀ ਬੰਦੇ ਹਰ ਤਰ੍ਹਾਂ ਦੇ ਵਿੱਚ ਹੈ। ਦੂਜੀ ਗੱਲ, ਪੰਜਾਹ ਪਚਵੰਜਾ ਸਾਲ ਤੋਂ ਕੁਛ ਹੋਇਆ ਨਹੀਂ ਉਹਨਾਂ ਨੂੰ। ਇੱਕ ਮੈਂ ਮੰਨਦਾ ਕਈ ਬੰਦੇ ਨੂੰ ਮਜ਼ਾਕ ਲੱਗਦਾ, ਕਈ ਬੰਦੇ ਜਿਵੇਂ ਅਸੀਂ ਸਿਵਲ ਡਿਫੈਂਸ ਦੀ ਟੀ ਸ਼ਰਟ ਵੀ ਪਾ ਕੇ ਨਿਕਲਦੇ ਹਾਂ, ਹੋਰ ਵੀ ਫੌਜੀ ਹੋ, ਉਹ ਇੱਕ ਬੰਦੇ ਦੀ ਟ੍ਰੇਨਿੰਗ ਹੈ। ਸਾਡੇ ਬੰਦਿਆਂ ਨੂੰ ਪਤਾ ਹੈ ਵੀ ਯਾਰ ਅਸੀਂ ਸੇਵਾ ਕਰਨੀ ਹੈ, ਤਾਂ ਉਹ ਸੇਵਾ ਲਈ ਤਿਆਰ ਨੇ ਹਰੇਕ ਉੱਥੇ। ਕੋਈ ਇਸ ਤਰ੍ਹਾਂ ਦੀ ਠੀਕ ਹੈ, ਦੇਸ਼ ਦੇ ਉੱਤੇ ਭੀੜ ਪਈ ਹੈ, ਹਰ ਬੰਦੇ ਦੀ ਡਿਊਟੀ ਬਣਦੀ ਹੈ। ਸਿਵਲ ਡਿਫੈਂਸ ਜਿੱਥੇ ਜ਼ਰੂਰਤ ਪਏਗੀ, ਅਸੀਂ ਹੁਣ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਬੇਨਤੀ ਕਰ ਰਹੇ ਹਾਂ ਕਿ ਤੁਹਾਡੀਆਂ ਐਂਬੂਲੈਂਸਾਂ ਦੀ ਸਾਨੂੰ ਲਿਸਟ ਦਿੱਤੀ ਜਾਵੇ, ਸਟਰਕਚਰ ਦਿੱਤਾ ਜਾਵੇ, ਕਿਹੜਾ ਬੰਦਾ ਆਪਰੇਟ ਕਰਦਾ। ਸਾਨੂੰ ਰੈੱਡ ਕਰਾਸ ਨੇ ਪੰਦਰਾਂ ਫਸਟ ਏਡ ਕਿੱਟਾਂ, ਬਹੁਤ ਵੱਡੀ ਵੱਡੀ ਫਸਟ ਏਡ ਕਿੱਟਾਂ ਸਾਨੂੰ ਪੁਰ- ਮੁਹੱਈਆ ਕਰਵਾਤੀਆਂ। ਕੱਲ੍ਹ ਮੈਂ ਸੈਕਟਰੀ ਸਾਹਿਬ ਨੂੰ ਰਿਕੁਐਸਟ ਕੀਤੀ, ਡੀ ਸਾਹਿਬ ਨੂੰ, ਸਟ੍ਰੈਚਰ ਸਾਨੂੰ ਕਿਤੋਂ ਮਿਲ ਨਹੀਂ ਰਹੇ ਸੀ, ਇੱਕ ਵਾਰੀ ਅੱਠ ਸਟ੍ਰੈਚਰ ਵੀ ਸਾਨੂੰ ਮੁਹੱਈਆ ਕਰਵਾਤੇ। ਅਤੇ ਜਿਵੇਂ ਜਿਵੇਂ ਸਮਾਨ ਕੁਛ ਸਾਨੂੰ ਦਾ ਦੋਸਤ ਵੀ ਮਿੱਤਰ ਵੀ ਜਿਹੜੇ ਸਾਨੂੰ ਸੇਵਾ ਕਰਨ ਲਈ ਤਿਆਰ ਹੈ, ਉਹਨਾਂ ਨੂੰ ਨੰਬਰ ਦੇ ਤੇ ਵੀ ਕਿਤੇ ਵੀ ਜ਼ਰੂਰਤ ਪੈਂਦੀ ਹੈ ਤਾਂ ਉਹ ਸਾਡੇ ਨਾਲ ਤਿਆਰ ਨੇ। ਅਤੇ ਮੈਨੂੰ ਮੈਂ ਤੁਹਾਨੂੰ ਪਹਿਲਾਂ ਵੀ ਰਿਕੁਐਸਟ ਕੀਤੀ, ਅਸੀਂ ਤਾਂ ਬੈਠੇ ਹੀ ਉਸ ਧਰਤੀ 'ਤੇ ਹਾਂ ਅਤੇ ਸਾਨੂੰ ਨਹੀਂ, ਮੈਨੂੰ ਨਹੀਂ ਲੱਗਦਾ ਵੀ ਕਿਸੇ ਕੋਵਿਡ ਦੇ ਵਿੱਚ ਤੁਸੀਂ ਦੇਖਿਆ ਹੀ ਹੈ, ਕੋਈ ਗਿਆ ਇੱਥੇ ਬਾਹਰਲੇ ਦੇਸ਼, ਬਾਹਰਲੇ ਮਤਲਬ ਸਟੇਟਾਂ ਤੋਂ ਆਏ ਲੋਕਾਂ ਨੂੰ ਵੀ ਅਸੀਂ ਖਾਣਾ ਖਵਾਇਆ। ਅਸੀਂ ਤਾਂ ਪੰਜਾਬੀ ਹਾਂ ਸਰ।
ਸਰ, ਲਾਸਟ ਸਵਾਲ ਹੈਗਾ ਜੀ, ਸਾਡੇ ਵੱਲ ਲਾਇਕ ਜੇ ਮੀਡੀਆ ਦੇ ਲਾਇਕ ਕੋਈ ਸੇਵਾ ਹੋਵੇ ਤਾਂ ਸਾਨੂੰ ਵੀ ਦੱਸਿਆ ਜਾਵੇ।
ਸਰ ਮੈਂ ਮੀਡੀਆ ਨੂੰ ਇੱਕੋ ਹੀ ਗੱਲ ਕਹਿ ਰਿਹਾ ਵੀ ਤੁਸੀਂ ਲੋਕਾਂ ਨੂੰ, ਕਿਉਂਕਿ ਤੁਸੀਂ ਇੱਕ ਜਰੀਆ ਹੋ, ਕਿ ਮੈਂ ਦਸ ਬੰਦਿਆਂ ਨੂੰ ਦੱਸ ਦੂੰਗਾ, ਤੁਸੀਂ ਲੱਖਾਂ ਬੰਦਿਆਂ ਤੱਕ ਇਹ ਗੱਲ ਆਵਾਜ਼ ਪਹੁੰਚਾ ਸਕਦੇ ਹੋ। ਇੱਕ ਤਾਂ ਜਿਹੜੀਆਂ ਅਫਵਾਹਾਂ ਹੈ, ਅਫਵਾਹਾਂ ਤੋਂ ਬਚੋ, ਇਹ ਤੁਸੀਂ ਲੋਕਾਂ ਨੂੰ ਦੱਸਣਾ ਹੈ। ਇੱਕ ਜਿਵੇਂ ਕੋਈ ਪ੍ਰਸ਼ਾਸਨ ਕਿਸੇ ਤਰ੍ਹਾਂ ਦੀ ਐਡਵਾਈਜ਼ਰੀ ਜਾਰੀ ਕਰਦਾ ਤਾਂ ਉਹਦੇ ਉੱਤੇ ਪਹਿਰਾ ਦਿਓ, ਕਿਉਂਕਿ ਉਹ ਤੁਹਾਡੇ ਆਪਦੇ ਵਾਸਤੇ ਸੇਫਟੀ ਆ, ਆਪਦੇ ਬੱਚਿਆਂ ਵਾਸਤੇ। ਦੇਖੋ, ਅੱਜ ਮੈਂ ਲਾਈਟ ਜਗਾਈ ਬੈਠਾ, ਕੋਈ ਅਟੈਕ ਹੋ ਗਿਆ ਤਾਂ ਕੌਣ ਮਰੂਗਾ? ਮੈਂ ਮਰੂੰਗਾ, ਮੈਂ ਅੜੋਸੀਆਂ ਪੜੋਸੀਆਂ ਨੂੰ ਲੈ ਕੇ ਮਰੂੰਗਾ। ਤਾਂ ਪਹਿਲਾਂ ਤਾਂ ਤੁਹਾਡੀ ਸੇਫਟੀ ਹੈ ਇਹਦੇ 'ਚ, ਫਿਰ ਸਮਾਜ ਦੀ ਹੈ। ਆਪਦੇ ਆਪ ਨੂੰ ਸੇਫ ਰੱਖੋ, ਸਮਾਜ ਨੂੰ ਸੇਫ ਰੱਖੋ, ਜਿੱਥੇ ਲੋੜ ਪੈਂਦੀ ਹੈ ਦੇਸ਼ ਦੇ ਨਾਲ ਖੜੋ। Thank you.